ਚੌਧਰੀ, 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 ਜਿੱਧਰ ਵੇਖੋ ਚੌਧਰੀ, ਜਿੱਧਰ ਵੇਖੋ ਘੜੰਮ ਚੌਧਰੀ, ਹਰ ਗਲੀ ਮੁਹੱਲੇ ਵਿੱਚ ਚੌਧਰੀ, ਥਾਣਿਆਂ ਕਚਹਿਰੀਆਂ ਵਿੱਚ ਚੌਧਰੀ, ਸਮਾਜ ਸੇਵਾ ਦੇ ਨਾਂ 'ਤੇ ਦਲਾਲੀਆਂ ਕਰਨ ਵਾਲੇ ਚੌਧਰੀ, ਪੋਲਿਟਿਕਸ ਦੇ ਨਾਂ 'ਤੇ ਸਮਾਜ ਨੂੰ ਵੇਚਣ ਵਾਲੇ, ਸਮਾਜ ਦਾ ਸੌਦਾ ਕਰਨ ਵਾਲੇ ਚੌਧਰੀ। ਮੈਂ ਤਾਂ ਆਪਣੇ ਸਮਾਜ ਦੇ ਘੜੰਮ ਚੌਧਰੀਆਂ ਦੀ ਜਾਂ ਚੌਧਰੀ ਦੀ ਗੱਲ ਕਰੂੰਗਾ, ਦੂਸਰੇ ਦੀ ਗੱਲ ਕਰਨ ਤੋਂ ਪਹਿਲਾਂ ਸ਼ਾਇਦ ਸਾਨੂੰ ਆਪਣੀ ਗੱਲ ਕਰਨੀ ਜ਼ਰੂਰ ਚਾਹੀਦੀ ਹੈ। ਦੂਸਰੇ ਲੋਕ ਜੋ ਮਰਜ਼ੀ ਕਰਨ, ਮੇਰੇ ਖਿਆਲ 'ਚ ਸਾਨੂੰ ਆਪਣੇ ਅੰਦਰ ਝਾਤ ਮਾਰ ਲੈਣੀ ਚਾਹੀਦੀ ਹੈ। ਖਾਸ ਕਰਕੇ ਦੁਆਬੇ ਦੀ ਧਰਤੀ 'ਤੇ ਜਿਹੜੇ ਚੌਧਰੀ ਆ, ਇਹਨਾਂ ਦੀ ਥੋੜ੍ਹੀ ਜਿਹੀ ਖਬਰਸਾਰ ਲੈ ਲੈਣੀ ਚਾਹੀਦੀ ਆ। ਉਹ ਵੀ ਦੁਆਬੇ ਦੇ ਚੌਧਰੀ ਸੀ ਜਿਨ੍ਹਾਂ ਬਾਬਾ ਸਾਹਿਬ ਦੇ ਖਿਲਾਫ ਟੈਲੀਗ੍ਰਾਮਾਂ ਕੀਤੀਆਂ ਸੀ ਗਾਂਧੀ ਦੇ ਹੱਕ ਵਿੱਚ, ਉਹ ਵੀ ਦੁਆਬੇ ਦੇ ਚੌਧਰੀ ਸੀ। ਅਤੇ ਉਹ ਵੀ ਚੌਧਰੀ ਸੀ ਜਿਨ੍ਹਾਂ ਨੇ ਸਮਾਜ ਦੀਆਂ ਜੜ੍ਹਾਂ ਵੱਢੀਆਂ ਪੋਲਿਟਿਕਸ ਦੇ ਨਾਂ 'ਤੇ, ਰਾਜਨੀਤੀ ਰਾਜਨੀਤੀ ਦੇ ਨਾਂ 'ਤੇ। ਇਹਨਾਂ ਚੌਧਰੀਆਂ ਦੀ ਖਬਰ ਲੈਣੀ ਤਾਂ ਬਣਦੀ ਆ। ਦੋ ਹਜ਼ਾਰ ਇੱਕ ਦਾ ਮੈਨੂੰ ਕਿੱਸਾ ਯਾਦ ਆਉਂਦਾ ਕਿ ਜਦ ਡੀ ਐਸ ਫੋਰ ਬਾਮਸੇਫ ਤੇ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਪੰਜਾਬ ਦੌਰੇ 'ਤੇ ਆਏ ਹੋਏ ਸਨ, ਤਾਂ ਉਹਨਾਂ ਨੂੰ ਫਗਵਾੜੇ ਤੋਂ ਜਿੱਤਿਆ ਹੋਇਆ ਐਮ ਐਲ ਏ ਮਿਲਿਆ, ਕਿਉਂਕਿ ਉਸ ਵੇਲੇ ਅਕਾਲੀਆਂ ਤੇ ਭਾਜਪਾ ਦੀ ਸਰਕਾਰ ਸੀ ਮਿਲੀ ਜੁਲੀ। ਅਤੇ ਜਦੋਂ ਬੰਦਾ ਮਿਲਿਆ, ਕਹਿੰਦਾ ਮੈਂ ਚੌਧਰੀ ਸਵਰਨਾ ਰਾਮ, ਕੈਬਨਿਟ ਮੰਤਰੀ ਪੰਜਾਬ। ਤਾਂ ਉਹਨਾਂ ਨੇ ਬੜੇ ਮਾਣ ਨਾਲ ਕਿਹਾ, ਚੌੜੀ ਛਾਤੀ ਕਰਕੇ, ਵੀ ਸ਼ਾਇਦ ਸਾਹਿਬ ਬਹੁਤ ਖੁਸ਼ ਹੋਣਗੇ ਵੀ ਮੇਰੇ ਸਮਾਜ ਦਾ ਕੋਈ ਕੈਬਨਿਟ ਮੰਤਰੀ ਮੈਨੂੰ ਮਿਲਣ ਆਇਆ। ਸਾਹਿਬ ਕਹਿੰਦੇ, ਸਾਡੇ ਸਮਾਜ ਦਾ ਤਾਂ ਪਹਿਲਾਂ ਹੀ ਚੌਧਰੀਆਂ ਨੇ ਬਹੁਤ ਭੱਠਾ ਬਿਠਾਇਆ ਹੋਇਆ, ਜੇ ਕੋਈ ਕਸਰ ਬਾਕੀ ਰਹਿੰਦੀ ਹੈ ਤਾਂ ਤੂੰ ਵੀ ਪੂਰੀ ਕਰ ਲਾ।
ਸਭ ਬੜੇ ਹਾਜ਼ਰ ਜਵਾਬ ਸੀ, ਤਜਰਬੇਕਾਰ ਸੀ, ਬੜੇ ਥਿੰਕਰ ਸੀ, ਪਲੈਨਰ ਸੀ, ਕਿਉਂਕਿ ਉਹ ਇਹਨਾਂ ਚੀਜ਼ਾਂ ਚੋਂ ਤਾਂ ਲੰਘ ਕੇ ਗਏ ਸੀ। ਉਹਨਾਂ ਦਾ ਤਜਰਬਾ ਸੀ ਵੀ ਉਹਨਾਂ ਦੇ ਸਮਾਜ ਦੇ ਜਿਹੜੇ ਚੌਧਰੀ ਆ, ਉਹ ਸਾਡੇ ਸਮਾਜ ਦੇ ਸਰੀਰ ਉੱਤੇ ਫੋੜੇ ਦੀ ਤਰ੍ਹਾਂ ਆ ਅਤੇ ਇਹਨਾਂ ਚੌਧਰੀਆਂ ਦਾ ਇਲਾਜ ਸਿਰਫ ਆਪਰੇਸ਼ਨ ਆ। ਅਤੇ ਉਹਨੇ ਵੱਡੇ ਵੱਡੇ ਚੌਧਰੀਆਂ ਦਾ ਆਪਰੇਸ਼ਨ ਵੀ ਕਰ ਦਿੱਤਾ ਅਤੇ ਇਸੇ ਕਰਕੇ ਉਹਨੇ ਚਮਚਾ ਯੁੱਗ ਕਿਤਾਬ ਵੀ ਲਿਖੀ। ਉੱਨੀ ਸੌ ਤੀਹ ਬੱਤੀ ਵਾਲੇ ਜਿਹੜੇ ਚਮਚੇ ਸੀ ਦੂਸਰੀਆਂ ਪਾਰਟੀਆਂ 'ਚ ਬੈਠੇ, ਚਮਚਿਆਂ ਦੀਆਂ ਕਿਸਮਾਂ ਲਿਖੀਆਂ, ਉਹਨਾਂ ਦੀਆਂ ਬਣਤਰਾਂ ਦੱਸੀਆਂ, ਉਹਨਾਂ ਦਾ ਇਲਾਜ ਦੱਸਿਆ। ਪਰ ਚੌਧਰੀਆਂ ਨੇ ਸਾਡੇ ਸਮਾਜ ਦਾ ਪਿੱਛਾ ਨਹੀਂ ਛੱਡਿਆ। ਗਾਹਾਂ ਉਹਨਾਂ ਦੀਆਂ ਹੋਰ ਨਸਲਾਂ ਆ ਗਈਆਂ, ਉਹਨਾਂ ਦਾ ਭਿਆਨਕ ਰੂਪ ਹੋਰ ਵੀ ਵਿਗੜਿਆ ਹੋਇਆ ਨਜ਼ਰ ਆ ਰਿਹਾ ਸਾਨੂੰ। ਉਹਨੂੰ ਸਿਰਫ ਕੁਰਸੀ ਚਾਹੀਦੀ ਆ, M P M L A ਬਣਨਾ, ਸਮਾਜ ਪਵੇ ਢੱਠੇ ਖੂਹ 'ਚ। ਜੇ ਆਪਣੀ ਕੋਈ ਪਾਰਟੀ ਟਿਕਟ ਨਹੀਂ ਦਿੰਦੀ ਕੋਈ, ਚਲੋ ਦੂਸਰੀ ਪਾਰਟੀ ਵਿੱਚ, ਉਹ ਟਿਕਟ ਨਹੀਂ ਦਿੰਦੀ, ਚਲੋ ਦੂਸਰੀ ਪਾਰਟੀ ਵਿੱਚ। ਜੇ ਦੋ ਦੋ ਚਾਰ ਚਾਰ ਪਾਰਟੀਆਂ ਬਦਲਣੀਆਂ ਵੀ ਪਈਆਂ ਤਾਂ ਕੋਈ ਗੱਲ ਨਹੀਂ, ਫਿਰ ਕਿਆ ਹੋ ਗਿਆ। ਪਾਰਟੀਆਂ ਬਦਲ ਲੈਣੀਆਂ ਜਾਂ ਕੱਪੜੇ ਬਦਲ ਲੈਣੇ, ਅੱਜ ਕੱਲ੍ਹ ਇੱਕੋ ਤਾਂ ਰਿਵਾਜ ਰਹਿ ਗਿਆ ਨਾ, ਸੇਮ ਹੀ ਹੈ ਨਾ, ਕੱਪੜੇ ਬਦਲਣੇ ਅਤੇ ਪਾਰਟੀਆਂ ਬਦਲ ਲੈਣੀਆਂ। ਕਿਸੇ ਨੂੰ ਮਹਾਂਪੁਰਸ਼ਾਂ ਦੇ ਸਮਾਜਿਕ ਅੰਦੋਲਨ ਦੀ ਫਿਕਰ ਥੋੜ੍ਹਾ ਹੈ, ਕੋਈ ਕੋਈ ਸਮਾਜ ਦੀ ਫਿਕਰ ਥੋੜ੍ਹਾ ਵੀ ਸਮਾਜ ਮਰ ਗਿਆ, ਖੱਪ ਗਿਆ, ਰਹਿ ਗਿਆ, ਜਾਂ ਸਮਾਜ ਦੀ ਜਿਹੜੀ ਤਾਕਤ ਹੈ ਉਹ ਕਿੱਥੇ ਚਲੇ ਗਈ। ਦੁਆਬੇ ਦੀ ਧਰਤੀ 'ਤੇ ਆ ਕੁਛ ਚੌਧਰੀ ਜਿੱਦਾਂ ਗੁਰਬੰਤਾ ਸਿੰਘ ਦੇ ਗਾਹਾਂ ਲੜਕੇ ਸੀ ਚੌਧਰੀ ਸੰਤੋਖ ਸਿੰਘ, ਉੱਧਰ ਚੌਧਰੀ ਜਗਜੀਤ ਸਿੰਘ ਕਰਤਾਰਪੁਰ ਤੋਂ, ਉਹ ਆਪਣੀਆਂ ਸੀਟਾਂ ਪੱਕੀਆਂ ਰੱਖਦੇ ਰਹੇ। ਉਸ ਤੋਂ ਬਾਅਦ ਉਹਨਾਂ ਦੇ ਬੱਚੇ ਆ ਗਏ, ਫਿਲੌਰ ਤੋਂ ਬਿਕਰਮ ਚੌਧਰੀ ਅਤੇ ਕਰਤਾਰਪੁਰ ਸੁਰਿੰਦਰ ਚੌਧਰੀ, ਅਤੇ ਕਈ ਇੱਦਾਂ ਦੇ ਵੀ ਚੌਧਰੀ ਸੀ ਜਿਹਨਾਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੇ ਨਸ਼ੇ ਦੀ ਦਲਦਲ ਵਿੱਚ ਧੱਸ ਕੇ ਔਰ ਸੜਕ 'ਤੇ ਖੜ੍ਹ ਕੇ ਆਉਂਦੇ ਜਾਂਦੇ ਰਾਹੀਆਂ ਦੀ ਜਾਂ ਸੰਗਤਾਂ ਦੀ ਜਾਂ ਲੋਕਾਂ ਦੀ ਫਿਕਰ ਛੱਡ ਕੇ ਐਸੇ ਖੜ੍ਹ ਕੇ ਬਾਥਰੂਮ ਕਰ ਦਿੰਦੇ ਸੀ। ਜਿਨ੍ਹਾਂ ਨੇ ਇਹ ਦ੍ਰਿਸ਼ ਦੇਖੇ ਆ ਉਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ, ਉਹ ਚੌਧਰੀ ਵੀ ਦੁਆਬੇ ਦੇ ਸੀ। ਉਹਨਾਂ 'ਚੋਂ ਕੁਛ ਮਰ ਗਏ ਆ, ਕੁਛ ਖਤਮ ਹੋ ਗਏ ਆ, ਪਰ ਜਿਹੜੇ ਬਚੇ ਉਹ ਸਮਾਜ ਦਾ ਸੌਦਾ ਕਰਨ ਤੋਂ ਹਜੇ ਵੀ ਨਹੀਂ ਹਟਦੇ।
ਪਰ ਇਹਨਾਂ ਨੇ ਕਦੇ, ਚੌਧਰੀਆਂ ਨੇ ਕਦੇ ਸੋਚਿਆ ਵੀ ਸਾਡੇ ਸਮਾਜ ਦਾ ਹਾਲ ਕੀ ਹੈ? ਇਹ ਤਾਂ ਸਾਡੇ ਸਮਾਜ ਨੂੰ ਵੇਖਣ ਤੋਂ ਅੱਜ ਵੀ ਕੋਈ ਟਾਲ ਮਟੋਲ, ਕੋਈ ਸ਼ਰਮ ਥੋੜ੍ਹਾ ਇਹਨਾਂ ਨੂੰ। ਉਹ ਇੱਦਾਂ ਸਮਝਦੇ ਵੀ ਅਸੀਂ ਸਮਾਜ ਨਾਲ ਨਹੀਂ ਹੈਗੇ, ਸਮਾਜ ਸਾਡੇ ਨਾਲ, ਸਾਡੇ ਸਿਰ 'ਤੇ ਚੱਲਦਾ। ਜਾਂ ਦੁਆਬੇ ਦੀਆਂ ਜਿਹੜੀਆਂ ਸੱਤਾ ਆ ਜਾਂ ਦੁਆਬੇ ਦੀ ਜਿਹੜੀ ਪੋਲੀਟਿਕਸ ਦੀ ਤਾਕਤ ਹੈ, ਉਹ ਸਾਡੇ ਸਿਰ 'ਤੇ ਚੱਲਦੀ ਆ। ਵੀ ਜਿਹੜਾ ਸਵਰਗ ਨੂੰ ਰਸਤਾ ਜਾਂਦਾ ਉਹ ਸਾਡੇ ਜ਼ਰੀਏ ਹੋ ਕੇ ਜਾਂਦਾ, ਲੋਕਾਂ ਨੂੰ ਸਾਡੇ ਮਗਰ ਲੱਗਣੇ ਪਊਗਾ। ਗੁੰਮਰਾਹ ਕਰਨਾ, ਸਮਾਜ ਦਾ ਸੌਦਾ ਕਰਨਾ, ਸਮਾਜ ਨੂੰ ਵੇਚਣਾ, ਇਹ ਨਿਰੰਤਰ ਜਾਰੀ ਆ। ਸਮਾਜ ਦੀ ਫਿਕਰ ਕਿਸੇ ਨੂੰ ਨਹੀਂ। ਮੈਂ ਪਰਸੋਂ ਹੀ ਆਪਣੀ ਫੇਸਬੁੱਕ 'ਤੇ ਲਿਖਿਆ ਸੀ ਕਿ ਅਕਾਲੀ ਦਲ ਵਿੱਚ ਬੈਠੇ ਜਿਹੜੇ ਚੌਧਰੀ ਆ ਉਹ ਕਦੇ ਵੀ ਛੱਡ ਕੇ ਜਾ ਸਕਦੇ ਅੱਜ ਭਲਕ, ਅਤੇ ਕੱਲ੍ਹ ਫਿਰ ਪਵਨ ਟੇਨੂ ਵੀ ਚਲਾ ਗਿਆ ਆਦਮਪੁਰ ਤੋਂ, ਦੋ ਵਾਰ ਐਮ ਐਲ ਏ ਰਿਹਾ। ਇਹ ਉਹੀ ਪਵਨ ਕੁਮਾਰ ਟੇਨੂ ਆ, ਜਦੋਂ ਬਸਪਾ ਵਿੱਚ ਹੁੰਦਾ ਸੀ ਤਾਂ ਜਲੰਧਰ ਜਿਹੜਾ ਐਸ ਐਸ ਪੀ ਲੱਗਦਾ ਸੀ ਉਹ ਪਹਿਲਾਂ ਮਿਲਣ ਜਾਂਦਾ ਸੀ ਇਹਨੂੰ, ਉਸ ਵੇਲੇ ਦਹਿਸ਼ਤ ਇੰਨੀ ਹੁੰਦੀ ਸੀ। ਪਰ ਜਦੋਂ ਦੋ ਹਜ਼ਾਰ ਸੱਤ ਵਿੱਚ ਇਹਨੇ ਦੂਸਰੀ ਪਾਰਟੀ ਅਕਾਲੀ ਦਲ ਜੁਆਇਨ ਕਰ ਲਿਆ, ਉਸ ਤੋਂ ਬਾਅਦ ਜਿਹੜੀ ਤਾਕਤ ਆ ਹੌਲੀ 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 ਪ੍ਰਭਾਵਹੀਣ ਹੁੰਦੀ ਗਈ ਅਤੇ ਹੁਣ ਇੱਕ ਸਮਾਂ ਅਜਿਹਾ ਵੀ ਆ ਗਿਆ ਕਿ ਬਿਲਕੁਲ ਜਿੱਦਾਂ ਇਹਨਾਂ ਦੀ ਜਿਹੜੀ ਤਾਕਤ ਸੀ ਉਹ ਕੌਮਾਂ ਵਿੱਚ ਚਲੀ ਗਈ। ਪਰ ਉਹ ਹਜੇ ਵੀ ਸੋਚਦੇ ਆ ਕਿ ਸ਼ਾਇਦ ਸਾਡੇ ਹੱਥ ਪੱਲੇ ਕੁਛ, ਜਿਵੇਂ ਕਹਿੰਦੇ ਨੇ ਕਹਾਵਤ ਇੱਕ, ਜਾਂਦੇ ਚੋਰ ਦੀ ਲੰਗੋਟੀ ਸਹੀ। ਅਤੇ ਜਿਨ੍ਹਾਂ ਦਾ ਜਿਨ੍ਹਾਂ ਨੂੰ ਹਾਥੀ 'ਤੇ ਚੜ੍ਹ ਕੇ ਸਾਰਾ ਸੰਸਾਰ ਵੇਖ ਲਿਆ, ਉਹ ਫਿਰ ਤੱਕੜੀ ਵਿੱਚ ਤੁਲ ਗਏ ਕੌਡੀਆਂ ਦੇ ਭਾਅ। ਤੱਕੜੀ ਵਿੱਚ ਤੁਲਣ ਤੋਂ ਬਾਅਦ, ਰਲਣ ਤੋਂ ਬਾਅਦ ਹੁਣ ਉਹਨੇ ਝਾੜੂ ਫੜ ਲਿਆ। ਅਤੇ ਕੀ ਹੁਣ ਇਹਨਾਂ ਦੇ ਮਗਰ ਲੱਗ ਕੇ ਸਾਡਾ ਬਾਕੀ ਸਮਾਜ ਵੀ ਝਾੜੂ ਫੜ ਲਵੇ? ਰਿੰਕੂ ਭਾਜਪਾ 'ਚ ਚਲ ਗਿਆ ਤਾਂ ਕੀ ਹੁਣ ਉਹਦੇ ਮਗਰ ਲੱਗ ਕੇ ਸਾਡਾ ਸਮਾਜ ਬੀਜੇਪੀ ਚੱਲ ਜਾਵੇ? ਕਮਲ ਦੇ ਫੁੱਲ ਦਾ ਪ੍ਰਚਾਰ ਕਰਨ ਵੀ ਬੀਜੇਪੀ ਬਹੁਤ ਵਧੀਆ। ਅੱਜ ਕੱਲ੍ਹ ਦੀ ਗੱਲ ਆ, ਆ ਪਾਇਲ ਵਿੱਚ ਗੁਲਜ਼ਾਰ ਸਿੰਘ ਨਾਂ ਦਾ ਇੱਕ ਦਲਿਤ ਕੁੱਟਿਆ ਉਹਨੇ, ਸ਼ਰੇਆਮ ਕੁੱਟਿਆ ਸਟੇਜ 'ਤੇ ਚੜ੍ਹ ਕੇ ਭਾਜਪਾ ਦੀ ਮੀਟਿੰਗ ਵਿੱਚ। ਉਹਨੂੰ ਮੂੰਹ ਦੇ ਮੂੰਹ ਚੱਕ ਕੇ ਸਟੇਜ ਤੋਂ ਥੱਲੇ ਮਾਰਿਆ। ਇਹ ਦੂਸਰੀਆਂ ਪਾਰਟੀਆਂ ਵਿੱਚ ਜਾਂਦੇ ਜੁੱਤੀਆਂ ਖਾਣ ਤੇ ਸਾਡੇ ਸਮਾਜ ਨੂੰ ਦੱਸਦੇ ਵੀ ਅਸੀਂ ਚੌਧਰੀ ਹੁੰਦੇ ਹਾਂ। ਇੱਦਾਂ ਦੀ ਚੌਧਰ ਨਾਲੋਂ ਤਾਂ ਘਰੇ ਬੈਠੇ ਰਿਹਾ ਕਰੋ, ਘੱਟੋ ਘੱਟ ਸਮਾਜ ਦੇ ਨਾਂ 'ਤੇ ਤੁਸੀਂ ਕਲੰਕ ਤਾਂ ਨਾ ਬਣੋਗੇ, ਸਮਾਜ ਸ਼ਰਮ ਤਾਂ ਨਾ ਮਹਿਸੂਸ ਕਰੂਗਾ।
ਇੱਦਾਂ ਦੀ ਸਿਆਸਤ ਕਰਨ ਨਾਲੋਂ ਤਾਂ ਘੜੇ ਦੀ ਚੱਪਣੀ 'ਚ ਨੱਕ ਡੋਬ ਕੇ ਸਾਨੂੰ ਮਰ ਜਾਣਾ ਬਿਹਤਰ ਆ। ਤੁਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਕੀ ਆਈਡਲ ਬਣਨਾ, ਇਹ ਕੀ ਸੰਦੇਸ਼ ਦੇ ਰਹੇ ਆ? ਕਿਉਂਕਿ ਲੋਕ ਜਦੋਂ ਦੁਖੀ ਹੋ ਕੇ ਆਪਣੀ ਆਈ 'ਤੇ ਆਉਂਦੇ ਆ ਤਾਂ ਫਿਰ ਚੱਡੀਆਂ ਚੁੱਡੀਆਂ ਸਭ ਕੁਛ ਉਤਾਰ ਕੇ ਨੰਗਾ ਕਰਕੇ ਕੁੱਟਦੇ ਆ। ਪੂਰੇ ਭਾਰਤ ਵਿੱਚ ਜਿੰਨੇ ਲੋਕਾਂ ਨੂੰ ਨੰਗੇ ਕਰਕੇ ਕੁੱਟਿਆ ਜਾਂਦਾ, ਜਿਹੜੇ ਬੀਜੇਪੀ ਵਿੱਚ, ਉਹ ਲਗਭਗ ਲੋਕ ਉਹ ਸਾਡੇ ਹੀ ਸਮਾਜ ਦੇ ਲੋਕ ਆ। ਕੁੱਟਣ ਵਾਲੇ ਲੋਕ ਵੀ ਸਾਡੇ ਹੀ ਆ ਤੇ ਕੁੱਟ ਖਾਣ ਵਾਲੇ ਵੀ ਲੋਕ ਸਾਡੇ ਹੀ ਆ। ਇੱਕ ਨੈਰੇਟਿਵ ਇੱਦਾਂ ਦਾ ਸਿਰਜ ਦਿੱਤਾ ਗਿਆ ਹੈ ਵੀ ਸਾਡੇ ਨੂੰ ਸਾਡਿਆਂ ਤੋਂ ਕੁਟਵਾਓ, ਸਾਡਿਆਂ ਨੂੰ ਸਾਡਿਆਂ ਤੋਂ ਮਰਵਾਓ। ਇਹ ਹਰ ਪਾਰਟੀ ਵਿੱਚ ਚੱਲਦਾ। ਜੇ ਕੋਈ ਨਹੀਂ ਤਾਂ ਉਹਨੂੰ ਚੱਕ ਕੇ ਪਾਰਟੀ ਚੋਂ ਕੱਢ ਕੇ ਬਾਹਰ ਮਾਰੋ, ਚੱਲ ਵੀ। ਉਹ ਪਹਿਲਾਂ ਇਹਨਾਂ ਤੋਂ ਇਹਨਾਂ ਦੇ ਭੇਤ ਲੈਂਦੇ ਆ, ਇਹਨਾਂ ਨੂੰ ਖਤਮ ਕਿੱਦਾਂ ਕਰਨਾ, ਸਮਾਜ ਦੀਆਂ ਕਮਜ਼ੋਰੀਆਂ ਇਹਨਾਂ ਤੋਂ ਜੱਗ ਜ਼ਾਹਰ ਕਰਾਉਂਦੇ ਆ। ਜੱਗ ਜੱਗ ਜਿਹੜੀਆਂ ਕਮਜ਼ੋਰੀਆਂ ਸਾਡੇ ਸਮਾਜ ਦੀਆਂ ਉਹਨਾਂ ਦਾ ਪਹਿਲਾਂ ਪਤਾ ਲਾਉਂਦੇ ਆ, ਫਿਰ ਉਹ ਸਾਡੇ ਸਮਾਜ ਵਿੱਚ ਕਿੱਦਾਂ ਵਿਚਰਨਾ, ਸਾਡੇ ਸਮਾਜ ਨੂੰ ਕਿੱਦਾਂ ਗੁੰਮਰਾਹ ਕਰਨਾ। ਇਹ ਸਾਡਾ ਸਮਾਜ ਤਾਂ ਇੱਦਾਂ ਦਾ ਹੈ ਵੀ ਜੇ ਕੋਈ ਮੰਚ 'ਤੇ ਕਿਸੇ ਡਾਕਟਰ ਅੰਬੇਡਕਰ ਦੀ ਫੋਟੋ ਰੱਖ ਦਿੱਤੀ ਜਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਫੋਟੋ ਰੱਖ ਦਿੱਤੀ ਤਾਂ ਉਹਨਾਂ ਨੂੰ ਰੱਬ ਪੂਜ ਮੰਨਣ ਲੱਗ ਪੈਂਦੇ ਵੀ ਇਹ ਸਾਡੇ ਲੋਕ ਬਹੁਤ ਹਿਤੈਸ਼ੀ ਆ। ਪਰ ਇਹਨਾਂ ਭਲੇ ਮਾਨਸ ਨੂੰ ਇਹ ਨਹੀਂ ਪਤਾ ਵੀ ਜਿਹੜਾ ਸਾਡਾ ਸੰ ਸਾਡੇ ਮਹਾਂਪੁਰਸ਼ਾਂ ਦਾ ਬਣਾਇਆ ਹੋਇਆ ਸੰਵਿਧਾਨ ਬਦਲਣ ਨੂੰ ਫਿਰਦੇ ਆ ਅਤੇ ਉਹ ਸਾਡੇ ਕਿੰਨੇ ਕੁ ਹਿਤੈਸ਼ੀ ਹੋ ਸਕਦੇ ਆ। ਇੱਕ ਚੱਬੇਵਾਲ ਤੋਂ ਉਹ ਕਾਂਗਰਸ ਛੱਡ ਕੇ ਉਹ ਝਾੜੂ ਵਿੱਚ ਚਲ ਗਿਆ। ਅਤੇ ਸਾਡੇ ਚੌਧਰੀਆਂ ਨੂੰ ਲੱਗਦਾ ਵੀ ਸ਼ਾਇਦ ਸਾਡੇ ਸਿਰ 'ਤੇ ਹੀ ਸਾਰਾ ਸਮਾਜ ਚੱਲਦਾ। ਇਹਨਾਂ ਚੌਧਰੀਆਂ ਨੇ ਸਾਡੀਆਂ ਬੇੜੀਆਂ 'ਚ ਵੱਟੇ ਇੰਨੇ ਪਾਏ ਹੋਏ ਆ ਕਿ ਤਾਂ ਹੀ ਤਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਕਿਹਾ ਸੀ ਸਤੰਬਰ ਦੋ ਹਜ਼ਾਰ ਇੱਕ ਨੂੰ ਹੁਸ਼ਿਆਰਪੁਰ ਦੀ ਰੋਸ਼ਨ ਗਰਾਊਂਡ ਵਿੱਚ ਕਿ ਜਿਹੜਾ ਦੁਆਬੇ ਦਾ ਚਮਾਰ ਆ ਉਹ ਖੁਸ਼ਹਾਲ ਆ, ਇਸੇ ਕਰਕੇ ਮੈਨੂੰ ਉਹ ਵਿਕਾਊ ਜ਼ਿਆਦਾ ਲੱਗਦਾ ਅਤੇ ਟਿਕਾਊ ਘੱਟ ਲੱਗਦਾ। ਦੂਸਰੀਆਂ ਪਾਰਟੀਆਂ ਵਿੱਚ ਬੈਠੇ ਜਿਹੜੇ ਆਪਣੇ ਆਪ ਨੂੰ ਦਲਿਤ ਚਿਹਰੇ ਕਹਾਉਂਦੇ ਆ, ਆਪਣੇ ਆਪ ਨੂੰ ਚੌਧਰੀ ਕਹਾਉਂਦੇ ਆ, ਇਹਨਾਂ ਦੀ ਹਾਲਤ ਜਿਹੜੀ ਆ ਉਹ ਜਿਵੇਂ ਧੋਬੀ ਦੇ ਕੁੱਤੇ ਦੀ ਨਾ ਘਰ ਦੀ ਨਾ ਘਾਟ ਦੀ, ਇਹਨਾਂ ਦੀ ਹਾਲਤ ਉਹ ਹੋਈ ਪਈ ਆ। ਤਾਂ ਇਹ ਸਾਡੇ ਸਮਾਜ ਨੂੰ ਹਜੇ ਵੀ ਦੱਸਦੇ ਕਿ ਅਸੀਂ ਚੌਧਰੀ ਹਾਂ ਬਹੁਤ ਵੱਡੇ। ਇਹਨਾਂ ਨੂੰ ਚੌਧਰੀ ਕਹਿ ਦੇਣ ਉਹ ਵੀ ਅੱਜ ਚੌਧਰੀ ਸਾਹਿਬ ਪੌਂਦੀਆਂ ਬਹਿ ਜਾਓ ਤਾਂ ਇੰਨੇ ਖੁਸ਼ ਹੁੰਦੇ, ਫਟਣ ਨੂੰ ਫਿਰਦੇ ਆ। ਇਹਨਾਂ ਚੌਧਰੀਆਂ ਨੂੰ ਮਿਸ਼ਨ, ਮੂਵਮੈਂਟ ਜਾਂ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਨਾਲ ਕੋਈ ਸਰੋਕਾਰ ਨਹੀਂ। ਇਹਨਾਂ ਤੋਂ ਸਿਰਫ M P M L A ਬਣਾਓ ਤਾਂ ਕਿ ਇਸ ਬਣ ਕੇ ਫਿਰ ਕੱਲ੍ਹ ਨੂੰ ਸਾਨੂੰ ਦਬ ਕੇ ਮਾਰਨ ਵੀ ਜਾਓ, ਕੱਲ੍ਹ ਨੂੰ ਆਇਓ, ਸਾਡੇ ਕੋਲ ਹਜੇ ਟਾਈਮ ਨਹੀਂ। ਸੋ ਇਸ ਕਰਕੇ ਭਰਾਵੋ, ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ। ਮੈਂ ਨਹੀਂ ਕਹਿੰਦਾ ਕਿਸੇ ਨੂੰ ਵੋਟਾਂ ਪਾਓ, ਕਿਸੇ ਨੂੰ ਨਾ ਪਾਓ, ਪਰ ਘੱਟੋ ਘੱਟ ਉਹ ਕਿਰਦਾਰ ਤਾਂ ਦੇਖ ਲਓ ਜਿਹੜਾ ਤੁਹਾਡੇ ਨਾਲ ਖੜ੍ਹਦਾ। ਤੁਹਾਡੇ ਨਾਲ ਤੁਹਾਡੀ ਲੜਾਈ ਲੜਨ ਲਈ M P M L A ਬਣਨਾ ਜ਼ਰੂਰੀ ਨਹੀਂ ਜਾਂ ਕਿਸੇ ਦਾ M P M L A ਹੋਣਾ ਜ਼ਰੂਰੀ ਨਹੀਂ, ਪਰ ਲੱਤਾਂ ਭਾਰ ਝੱਲਦੀਆਂ ਹੋਣੀਆਂ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਇਹਨਾਂ ਚੌਧਰੀਆਂ ਦਾ ਬਾਈਕਾਟ ਕਰੋ। ਬਾਬਾ ਸਾਹਿਬ ਦੇ ਦਿੱਤੇ ਹੋਏ ਵੋਟ ਦੇ ਅਧਿਕਾਰ ਦੀ ਵਰਤੋਂ ਸਹੀ ਤਰੀਕੇ ਨਾਲ ਕਰੋ ਤਾਂ ਤੁਹਾਡਾ ਕੁਛ ਭਲਾ ਹੋ ਸਕਦਾ। ਆਪਣਾ ਆਪ ਇਹਨਾਂ ਚੌਧਰੀਆਂ ਦੇ ਹਵਾਲੇ ਨਾ ਕਰੋ। ਇਹ ਚੌਧਰੀ ਮਿੱਠੀ ਜੇਲ੍ਹ ਆ ਜਾਂ ਮਿੱਠੀ ਜੈਲ ਵੀ ਕਹਿ ਸਕਦੇ ਹਾਂ। ਜਿੰਨੇ ਇਹਨਾਂ ਦੇ ਕੋਲ ਨੂੰ ਜਾਓਗੇ, ਨੇੜੇ ਨੂੰ ਜਾਓਗੇ, ਧੱਸਦੇ ਜਾਓਗੇ। ਸੋ ਇਸ ਕਰਕੇ ਇਹਨਾਂ ਚੌਧਰੀਆਂ ਦਾ ਬਾਈਕਾਟ ਕਰੋ। ਇਹ ਚੌਧਰੀ ਜਦ ਆਪਣੇ ਮਹਾਂਪੁਰਸ਼ਾਂ ਦੇ ਨਹੀਂ, ਆਪਣੀਆਂ ਪਾਰਟੀਆਂ ਦੇ ਨਹੀਂ ਹੋ ਸਕਦੇ, ਟਿਕਟਾਂ ਦੀ ਖਾਤਰ ਇੱਧਰ ਉੱਧਰ ਨੱਠੇ ਭੱਜੇ ਫਿਰਦੇ ਆ ਹਲਕੇ ਕੁੱਤੇ ਵਾਂਗੂ। ਤਾਂ ਇਸ ਕਰਕੇ ਤੁਹਾਨੂੰ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਆਪਣੇ ਵੋਟ ਦੀ ਸਹੀ ਵਰਤੋਂ ਕਰੋ। ਇੰਨੇ ਕਹਿੰਦਾ ਹੋਇਆ ਮੈਂ ਰਜਾ ਲੈਂਦਾ।